ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਜੀ ਰਵੀ ਕੁਮਾਰ ਹੈ ਜੀ।
ਬਾਰਿਸ਼ ਕਰਕੇ ਫਰੂਟ ਦੇ ਵਿੱਚ
ਹਾਂਜੀ, ਬਾਰਿਸ਼ ਕਰਕੇ ਜੀ ਬਹੁਤ ਫਰਕ ਹੈ ਜੀ, ਬਹੁਤ। ਗਾਹਕੀ ਬਿਲਕੁਲ ਨਹੀਂ ਹੈਗਾ ਜੀ, ਜ਼ੀਰੋ ਲੈਵਲ ਤੇ ਹੈ ਜੀ, ਬਿਲਕੁਲ ਕੰਮ ਸਲੋ ਆ, ਬਿਲਕੁਲ ਜ਼ੀਰੋ ਲੈਵਲ ਤੇ ਹੈ ਜੀ।
ਰੇਟ ਦੇ ਵਿੱਚ ਕਿੰਨਾ ਕੁ ਫਰਕ ਪਿਆ, ਕਿੰਨੇ ਕੁ ਪਰਸੈਂਟ ਫਰਕ ਪਿਆ?
ਰੇਟ ਦੇ ਵਿੱਚ ਜੀ ਦੇਖੋ ਜੀ, ਹੁਣ ਬਰਸਾਤ ਪੈ ਰਹੀ ਹੈ, ਬਰਸਾਤ ਜਦ ਬੰਦ ਹੋਣਗੇ ਫਿਰ ਫਰੂਟ ਆਉਣਗੇ, ਫਿਰ ਉਹਦੇ ਵਿੱਚ ਰੇਟ ਦੇ ਵਿੱਚ ਬੜੋਤਰੀ ਹੋਣਗੇ ਜੀ, ਕਿਉਂਕਿ ਇਹ ਫਰੂਟ ਹੁਣ ਜਿਵੇਂ ਮੀਂਹ ਬੰਦ ਹੋਣਗੇ, ਮੀਂਹ ਤੋਂ ਬਾਅਦ ਮੰਡੀ 'ਚ ਆਣਗੇ, ਮੰਡੀ ਤੋਂ ਬਾਅਦ ਫਿਰ ਰੇਟ ਪਤਾ ਲੱਗੂਗਾ ਜੀ, ਤੇ ਮਤਲਬ ਸੇਬ ਦਾ ਰੇਟ ਵਧੂਗਾ ਜੀ।
ਇਸ ਟਾਈਮ ਸਭ ਨਾਲੋਂ ਮਹਿੰਗਾ ਫਰੂਟ ਕਿਹੜਾ ਤੁਹਾਡੇ ਕੋਲ?
ਇਸ ਟਾਈਮ ਜੀ ਸੇਬ ਆ ਜੀ, ਬੱਬੂ ਕੋਸਾ ਜੀ, ਡਰੈਗਨ ਫਰੂਟ ਆ ਜੀ, ਆਵਾਗਾਡੋ ਆ ਜੀ, ਇਹਨਾਂ ਦਾ ਰੇਟ।
ਸੇਬ ਕਿੱਥੋਂ ਮੰਗਵਾਉਂਦੇ ਹੋ ਤੁਸੀਂ?
ਸੇਬ ਆਪਣਾ ਕੁੱਲੂ ਤੋਂ ਵੀ ਆਂਦਾ ਜੀ, ਸ਼ਿਮਲੇ ਤੋਂ ਵੀ ਆਂਦਾ ਜੀ। ਜੀ, ਇੰਪੋਰਟਡ ਸੇਬ ਵੀ ਹੈ, ਇੰਪੋਰਟਡ ਸੇਬ ਜੀ 350, 300 ਦਾ ਰੇਟ ਆ ਜੀ। ਠੀਕ ਹੈ ਜੀ, ਤੇ ਮਤਲਬ ਹੁਣ ਤਾਂ ਇੰਪੋਰਟਡ ਸੇਬ ਬਹੁਤ ਕਮ ਹੈ, ਤੇ ਮਤਲਬ ਇੰਪੋਰਟਡ ਦਾ ਹੁਣ ਇਹਨਾਂ ਵਿਕਣੀ ਨਹੀਂ, ਆਪਣਾ ਲੋਕਲ ਹੀ ਸੇਬ ਚੱਲਦਾ ਜੀ, ਕੁੱਲੂ ਦਾ ਸੇਬ। ਕੁੱਲੂ ਦਾ ਸੇਬ ਵੀ ਹੁਣ ਆਉਣਾ ਬੰਦ ਹੋਇਆ ਹੋਇਆ ਜੀ।
ਸਟੋਰ ਹੋਇਆ ਫਰੂਟ ਵੀ ਤੁਸੀਂ ਮੰਗਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ, ਮੰਗਾਉਂਦੇ ਆ ਜੀ। ਬੱਬੂ ਕੋਸਾ ਹੋ ਗਿਆ ਜੀ, ਆਲੂ ਬੁਖਾਰੇ ਹੋ ਗਏ ਜੀ, ਇਹ ਸਾਰੇ ਸਟੋਰ ਦੇ ਹੀ ਸਮਾਨ ਆਉਂਦੇ ਨੇ ਜੀ ਇਹ ਇਸ ਟਾਈਮ, ਕਿਉਂਕਿ ਇਹ ਆਫ ਸੀਜ਼ਨ ਹੋ ਗਿਆ ਬੱਬੂ ਕੋਸਾ ਦਾ ਤੇ ਆਲੂ ਬੁਖਾਰੇ ਦਾ ਜੀ।
ਗਾਹਕੀ ਦੇ ਵਿੱਚ ਕਿੰਨਾ ਕੁ ਫਰਕ ਹੈ?
ਗਾਹਕੀ ਦਾ ਜੀ ਬਹੁਤ ਫਰਕ ਹੈ ਜੀ। ਗਾਹਕੀ ਦਾ ਮਤਲਬ ਰੁਪਈਏ ਦੇ ਕੰਮ ਦੇ ਵਿੱਚ 25 ਪੈਸਾ ਕੰਮ ਰਹਿ ਗਿਆ ਜੀ। ਇੰਨਾ ਫਰਕ ਹੈ ਕੰਮਕਾਰ 'ਚ ਜੀ।
ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਮ ਸੁਖ।
ਬਰਸਾਤ ਕਾਰਨ ਕੋਈ ਸਬਜ਼ੀ ਦੇ ਰੇਟਾਂ ਦੇ ਵਿੱਚ ਫਰਕ?
ਵੀਰੇ, ਰੇਟਾਂ ਤੇ ਬਹੁਤ ਫਰਕ ਹੈ, ਸਾਰੇ ਪਾਸੇ ਤੇ ਮੀਂਹ ਖੜਿਆ ਹੋਇਆ। ਹਰ ਪਿੰਡਾਂ 'ਚ, ਹਰ ਸ਼ਹਿਰ ਤੋਂ ਕਿਤੇ ਕਿੰਨਾ ਬੁਰਾ ਹਾਲ ਆ। ਠੀਕ ਆ, ਸਬਜ਼ੀ ਪਿੱਛੇ ਆਉਂਦੀ ਨਹੀਂ ਵੀਰੇ ਕੋਈ, ਸਮਝੇ ਨਾ ਗੱਲ ਹੈ। ਇੱਥੇ ਗਾਹਕ ਕਹਿੰਦੇ ਮਹਿੰਗੀਆਂ ਸਬਜ਼ੀ ਹੋ ਗਈਆਂ ਬਾਈ, ਗਾਹਕ ਬਹੁਤ ਸਾਰੇ ਬੰਦਾ ਗਰੀਬ ਆਦਮੀ ਕਿੱਥੇ ਖਾ ਲੂਗਾ ਦੱਸੋ, ਹੈ ਕਿ ਨਹੀਂ ਗੱਲ ਜੀ? ਮੀਂਹ ਪਿਆ ਹੋਇਆ, ਮੀਂਹ ਰੋਲ ਨਿਕਲਦੇ ਨੇ ਹੈਗੇ, ਸਬਜ਼ੀਆਂ ਇੱਥੇ ਖਰਾਬ ਹੋ ਰਹੀਆਂ ਦੁਕਾਨਦਾਰਾਂ ਤੋਂ, ਸਾਡਾ ਧੰਦਾ ਰੱਖਣਾ ਪੈਂਦਾ ਸਾਨੂੰ ਸਬਜ਼ੀਆਂ ਤੋਂ, ਹੈ ਕਿ ਨਹੀਂ ਗੱਲ ਜੀ?
ਕਿਹੜੀ ਕਿਹੜੀ ਸਬਜ਼ੀ ਹੈ ਜਿਹੜੀ ਬਾਹਰੋਂ ਮੰਗਵਾਉਂਦੇ ਹੋ?
ਵੀ ਸਬਜ਼ੀ ਕੋਲ ਮਿਲਾ ਕੇ ਲੋਕਾਂ ਮਾੜੇ ਦੇ ਕੇ ਬੈਂਗਣ ਕਈਏ ਭਿੰਡੀਆਂ ਲੋਕਾਂ ਆਉਂਦੀਆਂ, ਬਾਕੀ ਸਬਜ਼ੀ ਸਾਰੀ ਬਾਹਰੋਂ ਆਉਂਦੀਆਂ ਨੇ। ਆਪਣੇ ਤੋਂ ਆਲੂ ਪਿਆਜ਼ ਛੱਡ ਕੇ ਆਉਂਦਾ ਕੀ ਆ, ਸਬਜ਼ੀ ਸਾਰੀ ਬਾਹਰੋਂ ਆਉਂਦੀਆਂ ਜੀ ਬਾਹਰੋਂ।
ਕਿਹੜੀ ਸਬਜ਼ੀ ਇਸ ਟਾਈਮ ਮਹਿੰਗੀ ਹੈ ਸਭ ਨਾਲੋਂ?
ਸਬਜ਼ੀ ਵੀ ਇਸ ਸਮੇਂ ਸਭ ਤੋਂ ਮਹਿੰਗਾ ਮਟਰ ਹੈ ਵੀਰੇ। ਮਟਰ, ਗੋਭੀ ਸਭ ਹਿਮਾਚਲ ਤੋਂ ਆਉਂਦਾ, ਸਭ ਮਹਿੰਗਾ। ਉੱਥੇ ਹੜ੍ਹ ਆਇਆ ਹੋਇਆ, ਰਸਤੇ ਸਾਰੇ ਬਲੋਕ ਨੇ, ਦੂਰੋਂ ਗੱਡੀਆਂ ਆਉਂਦੀਆਂ ਨੇ। ਠੀਕ ਹੈ ਜੀ, ਇਹ ਸਬਜ਼ੀਆਂ ਸਾਰੀਆਂ ਬਹੁਤ ਮਹਿੰਗੀਆਂ ਵੀਰੇ।
ਖਰੀਦ ਰਹੇ ਨੇ ਲੋਕੀ ਮਟਰ ਕਿ ਨਹੀਂ?
ਨਹੀਂ, ਕਿੱਥੇ, ਅਸੀਂ ਬੰਦ ਕਰਤਾ ਜੀ, ਵੇਚਣੇ ਬੰਦ ਕਰਤਾ ਜੀ। ਵੇਚਦੇ ਹਾਂ ਅਸੀਂ, ਫਰੋਜ਼ਨ ਦਾਣਾ ਵੇਚਦੇ ਹਾਂ ਅਸੀਂ।
ਜਿੱਦਾਂ ਕੱਲ ਦੀ ਬਾਰਿਸ਼ ਹੋ ਰਹੀ ਆ, ਗਾਹਕੀ ਤੇ ਕਿੰਨਾ ਕੁ ਅਸਰ?
ਹਾਂਜੀ, ਹਾਂਜੀ। ਬਹੁਤ ਸਾਰੇ ਵੀਰੇ, ਗਾਹਕ ਨਿਕਲਦੇ ਨੇ ਹੈਗੇ ਜੀ। ਅਸੀਂ ਬੈਠੇ ਹਾਂ ਵਿਹਲੇ, ਕੀ ਕਰੀਏ ਦੱਸੋ, ਸਾਨੂੰ ਧੰਦਾ ਬੈਠਣਾ ਪੈਂਦਾ ਜੀ।
ਤੇ ਜਿਹੜੇ ਸਟੋਰੇਜ ਸਮਾਨ ਹੁੰਦਾ, ਉਹ ਸਟੋਰੇਜ ਸਬਜ਼ੀ ਹੁੰਦੀ ਹੈ, ਉਹ ਵੀ ਖਰੀਦਦੇ ਹੋ ਤੁਸੀਂ?
ਤੇ ਰੱਖਦੇ ਹਾਂ, ਮਾੜੇ ਮੋਟੇ ਰੱਖਣਾ ਪੈਂਦਾ, ਜੇ ਗਾਹਕ ਮੰਗਦਾ, ਕਹਿੰਦੇ ਵਹੀ ਦੇ ਸਾਨੂੰ ਦੇ ਦਿਓ, ਮੈਂ ਦਾਣਾ ਫਰੋਜ਼ਨ ਦਾ ਦਾਣਾ ਦੋਨਾ ਮਟਰ ਤਾਂ ਰੱਖਣੇ ਪੈਂਦੇ ਨੇ, ਗਾਹਕ ਮੰਗਦਾ ਕਹਿੰਦੇ ਸਾਨੂੰ ਵਹੀ ਬਣਾ ਲੈਂਦੇ ਹਾਂ।